Lucky Tyre ਕੰਪਨੀ ਵੱਲੋਂ ਜਲੰਧਰ ਬੂਟਾ ਮੰਡੀ ਵਿਖੇ ਓਪਨ ਕੀਤਾ ਗਿਆ ਟਾਇਰਾਂ ਦਾ ਸ਼ੋਰੂਮ। ਇੱਥੇ ਤੁਸੀਂ ਵੱਖ-ਵੱਖ ਗੱਡੀਆਂ, ਕਾਰਾਂ, ਮੋਟਰਸਾਈਕਲ, ਸਕੂਟਰੀਆਂ ਦੇ brand tyre ਜਿਹੜੇ ਆ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਖਰੀਦ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਤੁਹਾਨੂੰ ਲੱਕੀ Tyre Showroom ਤੋਂ ਜਿਹੜੀਆਂ ਆ ਮਿਲਣਗੀਆਂ। ਆਪਾਂ ਗੱਲਬਾਤ ਕਰਾਉਂਦੇ ਆ ਸਟਾਫ ਦੇ ਨਾਲ। ਇਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅਗਰ ਤੁਸੀਂ ਸੈਕੰਡ ਹੈਂਡ ਵੀ ਟਾਇਰ ਲੈਣਾ ਚਾਹੁੰਦੇ ਆ ਤੇ ਉਹ ਵੀ ਬਹੁਤ ਘੱਟ ਕੀਮਤਾਂ ਤੇ ਤੁਹਾਨੂੰ ਮਿਲ ਜਾਂਦੇ ਆ। ਮਹਿਜ਼ 500 ਰੁਪਏ ਤੋਂ ਸਟਾਰਟ ਹੋ ਜਾਂਦੇ ਜਿਹੜੇ ਸੈਕੰਡ ਹੈਂਡ ਟਾਇਰ ਹੈ। ਇਸ ਤੋਂ ਇਲਾਵਾ ਵੱਖ-ਵੱਖ ਕੰਪਨੀਆਂ ਦੇ brand tyre ਜਿਹੜੇ ਗਾਰੰਟੀ ਦੇ ਨਾਲ ਤੁਹਾਨੂੰ ਮਿਲਦੇ ਆ ਔਰ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ, ਔਰ ਤੁਹਾਨੂੰ ਗਿਫਟ ਵੀ ਦਿੱਤੇ ਜਾਣਗੇ ਨਵੇਂ ਟਾਇਰ ਲੈਣ ਤੇ। ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਤੁਹਾਨੂੰ ਲੱਕੀ ਟਾਇਰ ਕੰਪਨੀ ਦੇ ਮਿਲਣਗੀਆਂ। ਆਓ ਆਪਾਂ ਹੁਣ ਤੁਹਾਨੂੰ ਜਿਹੜੀ ਹੈ ਅੰਦਰ ਦਿਖਾਈਏ ਜਿਹੜਾ ਸ਼ੋਰੂਮ ਹੈ। ਦੇਖੋ, ਵੱਖ-ਵੱਖ ਬ੍ਰਾਂਡ ਦੇ ਜਿਹੜੇ ਟਾਇਰ ਆ ਔਰ ਇੱਥੇ ਤੁਸੀਂ ਬਿਨਾਂ ਪੈਸਿਆਂ ਤੋਂ ਵੀ ਜਿਹੜੇ ਟਾਇਰ ਪਵਾ ਸਕਦੇ, ਉਹ ਕਿਵੇਂ? ਬਜਾਜ ਫਾਈਨੈਂਸ ਕਰਵਾ ਕੇ। ਆਓ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਅੰਦਰਲਾ ਦ੍ਰਿਸ਼ ਔਰ ਕਰਵਾਉਂਦੇ ਆ ਸਟਾਫ ਨਾਲ ਗੱਲਬਾਤ। ਔਰ ਅਗਰ ਕਿਸੇ ਦਾ ਬਜਟ ਘੱਟ ਵੀ ਹੈ, ਕੋਈ ਸੈਕੰਡ ਹੈਂਡ ਟਾਇਰ ਵੀ ਲੈਣਾ ਚਾਹੁੰਦਾ ਤੇ ਉੱਪਰ ਉਹ ਵੀ ਅਵੇਲੇਬਲ ਹੈਗੇ ਆ। ਸਾਡੇ ਨਾਲ ਸਾਥੀ ਹਨ। ਭਾਜੀ, ਆਹ ਜਿਹੜੇ ਕਿਹੜੀ ਕਿਹੜੀ ਕੰਪਨੀ ਦਾ ਆਪਣੇ ਕੋਲ ਟਾਇਰ ਆ?
ਆਪਾਂ ਤੋਂ ਜੀ ਹਰ ਤਰ੍ਹਾਂ ਦੀ ਕੰਪਨੀ ਦੇ ਟਾਇਰ ਅਵੇਲੇਬਲ ਹੈਗੀ ਹੈ, ਅਪੋਲੋ, ਯੋਕੋਹਾਮਾ, ਬ੍ਰਿਜਸਟੋਨ, ਸੀਏਟ, ਜੇਕੇ। ਅਤੇ ਇਹਦੇ ਵਿੱਚ ਆਪਾਂ ਨੂੰ ਜਿੱਦਾਂ ਵੀ ਆਪਾਂ ਬਜਟ ਹੈਗਾ, ਆਪਾਂ ਉਸ ਹਿਸਾਬ ਦਾ ਟਾਇਰ ਆਪਾਂ ਨੂੰ ਦੇ ਸਕਦੇ ਹਾਂ। ਇਹਨਾਂ ਸਾਰੀ ਕੰਪਨੀਆਂ ਦੇ ਵਿੱਚ 5 ਸਾਲ ਦੀ ਆਪਾਂ ਗਰੰਟੀ ਨਾਲ ਦੇ ਰਹੇ ਹਾਂ।
ਸਰ, ਜਿੱਦਾਂ ਟਾਇਰਾਂ ਦੀਆਂ ਕੰਪਨੀਆਂ, ਮਤਲਬ ਸ਼ੋਰੂਮ ਤਾਂ ਹੋਰ ਵੀ ਬਹੁਤ ਆ, ਉਹਨਾਂ ਨਾਲੋਂ ਇੱਥੇ ਵੱਖਰਾ ਕੀ ਹੈ ਕਿ ਜਿਹੜੇ ਪ੍ਰਾਈਸ ਜਿਹੜੇ ਆ ਦੂਸਰੇ ਜਿਹੜੇ ਸ਼ੋਰੂਮ ਖੁੱਲ੍ਹੇ ਆ ਉਹਨਾਂ ਨਾਲੋਂ ਥੋੜ੍ਹੇ ਲੈਸ ਵਿੱਚ? ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਹਾਂਜੀ, ਉਹ ਤੁਸੀਂ ਬਾਕੀ ਸ਼ੋਰੂਮ ਨਾਲੋਂ ਅਸੀਂ ਸਪੈਸ਼ਲ ਡਿਸਕਾਊਂਟ ਦਿੰਦੇ ਹਾਂ ਅਤੇ ਪਲੱਸ ਸਾਡੇ ਕੋਲ ਗਿਫਟਸ ਦਿੰਦੇ ਹਾਂ ਅਸੀਂ। ਕੋਈ ਵੀ ਸ਼ੋਪ ਤੁਸੀਂ ਚੀਜ਼ ਲਈ ਹੈ, ਜਿੱਦਾਂ ਕੋਈ ਵੀ ਟਾਇਰ ਨਿਊ ਪਰਚੇਜ਼ ਕੀਤਾ ਹੈ, ਕੋਈ ਵੀ ਸਾਡੇ ਕੋਲ ਫੈਸਿਲਿਟੀ ਲਈ ਆ, ਆਪਾਂ ਉਹਦੇ 'ਤੇ ਤੁਹਾਨੂੰ ਸਪੈਸ਼ਲ ਗਿਫਟਸ ਦੇ ਰਹੇ ਹਾਂ।
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਲੱਕੀ ਸ਼ੋਰੂਮ ਦੇ ਉੱਤੇ ਅਸੀਂ ਪਹੁੰਚੇ ਹਾਂ, ਜਲੰਧਰ ਆਪਣੇ ਨਕੋਦਰ ਰੋਡ ਸਤਿਗੁਰੂ ਰਵਿਦਾਸ ਧਾਮ ਦੇ ਬਿਲਕੁਲ ਨਜ਼ਦੀਕ ਜਿਹੜੀ ਸ਼ੋਪ ਆ। ਇੱਕ ਮੌਕਾ ਜ਼ਰੂਰ ਇਹਨਾਂ ਨੂੰ ਦਿਓ ਕਿਉਂਕਿ ਬਹੁਤ ਵਧੀਆ ਇਹਨਾਂ ਦੀ ਸਰਵਿਸ ਆ। ਕਾਫੀ ਫੀਡਬੈਕ ਅਸੀਂ ਚੈੱਕ ਕੀਤਾ ਲੋਕਾਂ ਦੇ ਕੋਲੋਂ ਅਤੇ ਕੰਮ ਬਹੁਤ ਤਸੱਲੀ ਬਖਸ਼ ਕੀਤਾ ਜਾਂਦਾ। ਤੁਸੀਂ ਹਾਂਜੀ ਸਾਥੀਓ, ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ ਲੱਕੀ Tyre Showroom ਵਿਖੇ ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਟੂ ਵੀਲਰ ਟਾਇਰ ਵੀ ਪਏ ਆ ਮੋਟਰਸਾਈਕਲਾਂ ਦੇ, ਹਰ ਹਰ ਜਿਹੜੀ ਕੰਪਨੀ ਦੇ ਟਾਇਰ ਪਏ ਆ ਅਤੇ ਨਾਲ ਨਾਲ ਤੁਸੀਂ ਦੇਖ ਸਕਦੇ ਆ ਜਿਹੜੀ ਗੱਡੀ ਫੋਰ ਵੀਲਰ ਦੇ ਹਰ ਇੱਕ ਤਰ੍ਹਾਂ ਦੇ ਟਾਇਰ ਆ, ਸਾਰੀਆਂ ਕੰਪਨੀਆਂ ਦੇ ਟਾਇਰ ਅਵੇਲੇਬਲ ਹੈਗੇ ਆ। ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਕੰਪਨੀਆਂ ਹੈ ਜੀ ਔਰ ਪੂਰੀ ਤਰ੍ਹਾਂ ਗਾਰੰਟੀ ਦੇ ਨਾਲ ਇਹਨਾਂ ਦੇ ਵੱਲੋਂ ਜਿਹੜਾ ਕੰਮ ਕੀਤਾ ਜਾਂਦਾ, ਤੁਸੀਂ ਦੇਖ ਸਕਦੇ ਹੋ। ਔਰ ਅਗਰ ਕਿਸੇ ਦਾ ਬਜਟ ਘੱਟ ਵੀ ਹੈ, ਕੋਈ ਸੈਕੰਡ ਹੈਂਡ ਟਾਇਰ ਵੀ ਲੈਣਾ ਚਾਹੁੰਦਾ ਤੇ ਉੱਪਰ ਉਹ ਵੀ ਅਵੇਲੇਬਲ ਹੈਗੇ ਆ। ਸਾਡੇ ਨਾਲ ਸਾਥੀ ਹਨ। ਭਾਜੀ, ਆਹ ਜਿਹੜੇ ਕਿਹੜੀ ਕਿਹੜੀ ਕੰਪਨੀ ਦਾ ਆਪਣੇ ਕੋਲ ਟਾਇਰ ਆ?
ਆਪਾਂ ਤੋਂ ਜੀ ਹਰ ਤਰ੍ਹਾਂ ਦੀ ਕੰਪਨੀ ਦੇ ਟਾਇਰ ਅਵੇਲੇਬਲ ਹੈਗੀ ਹੈ, ਅਪੋਲੋ, ਯੋਕੋਹਾਮਾ, ਬ੍ਰਿਜਸਟੋਨ, ਸੀਏਟ, ਜੇਕੇ। ਅਤੇ ਇਹਦੇ ਵਿੱਚ ਆਪਾਂ ਨੂੰ ਜਿੱਦਾਂ ਵੀ ਆਪਾਂ ਬਜਟ ਹੈਗਾ, ਆਪਾਂ ਉਸ ਹਿਸਾਬ ਦਾ ਟਾਇਰ ਆਪਾਂ ਨੂੰ ਦੇ ਸਕਦੇ ਹਾਂ। ਇਹਨਾਂ ਸਾਰੀ ਕੰਪਨੀਆਂ ਦੇ ਵਿੱਚ 5 ਸਾਲ ਦੀ ਆਪਾਂ ਗਰੰਟੀ ਨਾਲ ਦੇ ਰਹੇ ਹਾਂ।
ਸਰ, ਜਿੱਦਾਂ ਹੁਣ ਮੰਨ ਲਓ ਕਿਸੇ ਦਾ ਘੱਟ ਬਜਟ ਆ, ਕਿਸੇ ਕੋਲ ਨਵਾਂ ਟਾਇਰ ਨਹੀਂ ਬਾਏ ਕਰਦਾ, ਕੀ ਇੱਥੇ ਸੈਕਿੰਡ ਹੈਂਡ ਟਾਇਰ ਵੀ ਅਵੇਲੇਬਲ ਹੈਗੇ ਆ?
ਹਾਂਜੀ, ਸੈਕਿੰਡ ਹੈਂਡ ਟਾਇਰ ਵੀ ਅਵੇਲੇਬਲ ਹਰ ਇੱਕ ਤਰ੍ਹਾਂ ਦੀ ਗੱਡੀ ਦੇ ਸੈਕਿੰਡ ਹੈਂਡ, ਜਿੱਦਾਂ ਦਾ ਗਾਹਕ ਮਤਲਬ ਕਰ ਸਕਦਾ, ਉਸ ਹਿਸਾਬ ਨਾਲ ਆਪਾਂ ਮਤਲਬ ਉਹਨਾਂ ਨੂੰ ਸੈਕਿੰਡ ਹੈਂਡ ਟਾਇਰ।
ਸਰ, ਫੋਰ ਵੀਲਰ ਤੋਂ ਇਲਾਵਾ ਟੂ ਵੀਲਰ ਵੀ ਜਿਹੜੇ ਟਾਇਰ ਇੱਥੇ ਮਿਲ ਜਾਂਦੇ, ਅਵੇਲੇਬਲ ਹੈਗੇ ਆ?
ਬਿਲਕੁਲ ਜੀ, ਟੂ ਵੀਲਰ ਜਿਹੜਾ ਮਰਜ਼ੀ ਲੈ ਸਕਦੇ ਆ ਜੀ।
ਇਹਦੇ ਵਿੱਚ ਜੀ 2 ਸਾਲ ਦੀ ਆਪਣੇ ਕੱਟ ਦੀ ਕਲੇਮ ਹੁੰਦਾ ਹੈ ਅਤੇ ਬਾਕੀ ਫੁੱਲੇ ਦਾ ਕਲੇਮ ਹੁੰਦਾ।
ਸਰ, ਇਸ ਟਾਇਰਾਂ ਤੋਂ ਇਲਾਵਾ ਹੋਰ ਆਪਣੇ ਕਿਹੜੀ ਕਿਹੜੀ ਫੈਸਿਲਿਟੀ ਜਿਹੜੀ ਇਸ ਸ਼ੋਰੂਮ ਵਿੱਚ ਮਿਲ ਸਕਦੀ ਹੈ?
ਟਾਇਰਾਂ ਦੇ ਇਲਾਵਾ ਸਰ, ਆਪਣੇ ਕੋਲ ਆਪਣੇ ਅਲਾਈਨਮੈਂਟ ਵੀਲ ਬੈਲੈਂਸ ਹੈਗੀ ਆ। ਤੁਸੀਂ ਹਰ ਤਰ੍ਹਾਂ ਦੀ ਗੱਡੀ ਅਲਾਈਨਮੈਂਟ ਕਰਾ ਸਕਦੇ ਹੋ, ਪਲੱਸ ਵੀਲ ਬੈਲੈਂਸ ਉਹਦੀ ਕਰਾ ਸਕਦੇ ਆ ਅਤੇ ਫਿਟਿੰਗ ਤੁਸੀਂ ਜਿੱਦਾਂ ਦਾ ਮਰਜ਼ੀ, ਚਾਹੇ ਛੋਟਾ ਟਾਇਰ ਆ, ਵੱਡਾ ਟਾਇਰ ਆ, ਆਪਾਂ ਹਰ ਤਰ੍ਹਾਂ ਦੇ ਟਾਇਰ ਦੀ ਫਿਟਿੰਗ ਵੀ ਕਰਕੇ ਦਿੰਦੇ ਹਾਂ ਅਤੇ ਨਾਲ ਆਪਾਂ ਟਿਊਬ ਫਿਟ ਕਰਾ ਸਕਦੇ ਹਾਂ ਜੋ ਵੀ ਹੈ।
ਸਰ, ਜਿੱਦਾਂ ਟਾਇਰਾਂ ਦੀਆਂ ਕੰਪਨੀਆਂ, ਮਤਲਬ ਸ਼ੋਰੂਮ ਤਾਂ ਹੋਰ ਵੀ ਬਹੁਤ ਆ, ਉਹਨਾਂ ਨਾਲੋਂ ਇੱਥੇ ਵੱਖਰਾ ਕੀ ਹੈ ਕਿ ਜਿਹੜੇ ਪ੍ਰਾਈਸ ਜਿਹੜੇ ਆ ਦੂਸਰੇ ਜਿਹੜੇ ਸ਼ੋਰੂਮ ਖੁੱਲ੍ਹੇ ਆ ਉਹਨਾਂ ਨਾਲੋਂ ਥੋੜ੍ਹੇ ਲੈਸ ਵਿੱਚ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਹਾਂਜੀ, ਉਹ ਤੁਸੀਂ ਬਾਕੀ ਸ਼ੋਰੂਮ ਨਾਲੋਂ ਅਸੀਂ ਸਪੈਸ਼ਲ ਡਿਸਕਾਊਂਟ ਦਿੰਦੇ ਹਾਂ ਅਤੇ ਪਲੱਸ ਸਾਡੇ ਕੋਲ ਗਿਫਟਸ ਦਿੰਦੇ ਹਾਂ ਅਸੀਂ। ਕੋਈ ਵੀ ਸ਼ੋਪ ਤੁਸੀਂ ਚੀਜ਼ ਲਈ ਹੈ, ਜਿੱਦਾਂ ਕੋਈ ਵੀ ਟਾਇਰ ਨਿਊ ਪਰਚੇਜ਼ ਕੀਤਾ ਜਾਂ ਕੋਈ ਵੀ ਸਾਡੇ ਕੋਲ ਫੈਸਿਲਿਟੀ ਲਈ ਆ, ਆਪਾਂ ਉਹਦੇ 'ਤੇ ਤੁਹਾਨੂੰ ਸਪੈਸ਼ਲ ਗਿਫਟਸ ਦੇ ਰਹੇ ਹਾਂ ਅਤੇ ਬਾਕੀਆਂ ਨਾਲੋਂ ਸਪੈਸ਼ਲ ਡਿਸਕਾਊਂਟਸ ਦੇ ਰਹੇ ਹਾਂ।
ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਬਾਕੀ ਜਿਹੜੇ ਸ਼ੋਰੂਮ ਹੈਗੇ ਆ ਸ਼ਹਿਰ ਵਿੱਚ, ਉਹਨਾਂ ਨਾਲੋਂ ਜਿਹੜੇ ਆ ਘੱਟ ਪੈਸੇ ਵਿੱਚ ਤੁਹਾਨੂੰ ਟਾਇਰ ਮਿਲਣਗੇ, ਡਿਸਕਾਊਂਟ ਵੀ ਮਿਲੂਗਾ, ਪਲੱਸ ਉਹਨਾਂ ਦੇ ਵੱਲੋਂ ਗਿਫਟ ਵੀ ਦਿੱਤੇ ਜਾਣਗੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਲੱਕੀ ਸ਼ੋਰੂਮ ਦੇ ਉੱਤੇ ਅਸੀਂ ਪਹੁੰਚੇ ਹਾਂ, ਜਲੰਧਰ ਆਪਣੇ ਨਕੋਦਰ ਰੋਡ ਸਤਿਗੁਰੂ ਰਵਿਦਾਸ ਧਾਮ ਦੇ ਬਿਲਕੁਲ ਨਜ਼ਦੀਕ ਜਿਹੜੀ ਸ਼ੋਪ ਆ। ਇੱਕ ਮੌਕਾ ਜ਼ਰੂਰ ਇਹਨਾਂ ਨੂੰ ਦਿਓ ਕਿਉਂਕਿ ਬਹੁਤ ਵਧੀਆ ਇਹਨਾਂ ਦੀ ਸਰਵਿਸ ਆ। ਕਾਫੀ ਫੀਡਬੈਕ ਅਸੀਂ ਚੈੱਕ ਕੀਤਾ ਲੋਕਾਂ ਦੇ ਕੋਲੋਂ ਅਤੇ ਕੰਮ ਬਹੁਤ ਤਸੱਲੀ ਬਖਸ਼ ਕੀਤਾ ਜਾਂਦਾ। ਤੁਸੀਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਅੱਜ ਲੱਕੀ ਟਾਇਰ ਕੰਪਨੀ ਦੇ ਗੱਲ ਕਰ ਰਹੇ ਹੋ ਜੀ ਅਤੇ ਆਪਣੇ ਗੁਰੂ ਰਵਿਦਾਸ ਧਾਮ ਦੇ ਨੇੜੇ ਹੈ ਜੀ ਸ਼ੋਰੂਮ ਆਪਣਾ। ਆਪਾਂ ਤੋਂ ਹਰ ਤਰ੍ਹਾਂ ਦੇ ਟਾਇਰ ਅਵੇਲੇਬਲ ਆ ਜੀ, ਹਰ ਤਰ੍ਹਾਂ ਦੀ ਕੰਪਨੀ, ਅਪੋਲੋ, ਬ੍ਰਿਜਸਟੋਨ, ਯੋਕੋਹਾਮਾ, ਸੀਏਟ, JK, ਹਰ ਤਰ੍ਹਾਂ ਦੀ ਕੰਪਨੀ ਆਪਾਂ ਨੂੰ ਮਿਲ ਜੇਗੀ। ਇਹਨਾਂ ਦੇ ਵਿੱਚ ਸਰ 5 ਈਅਰ ਦੀ ਵਾਰੰਟੀ ਆਪਾਂ ਨੂੰ ਮਿਲੇਗੀ। ਕੋਈ ਵੀ ਜਿੱਦਾਂ ਫਿਊਚਰ 'ਚ ਕੰਪਲੇਂਟ ਆਵੇ ਕਿ ਆਪਾਂ ਉਹਦੇ ਵਿੱਚ ਕੱਟ ਦੀ ਵੀ ਗਰੰਟੀ ਦਿੰਦੇ ਹਾਂ ਅਤੇ ਫੁੱਲੇ ਦੀ ਵੀ ਗਰੰਟੀ ਦਿੰਦੇ ਹਾਂ ਅਤੇ ਉਹਨਾਂ ਦੀ ਆਪਣੀ ਕਾਊਂਟਰ ਰਿਪਲੇਸਮੈਂਟ ਆਪਾਂ ਇੱਥੇ ਦੁਕਾਨ 'ਤੇ ਆਪਾਂ ਨੂੰ ਰਿਪਲੇਸਮੈਂਟ ਕਰਕੇ ਦੇਵਾਂਗੇ ਜੀ। ਬਾਕੀ ਆਪਾਂ ਤੋਂ ਟੂ ਵੀਲਰ ਵੀ ਹਰ ਤਰ੍ਹਾਂ ਦੇ ਅਵੇਲੇਬਲ ਆ। ਤੁਸੀਂ ਹਰ ਤਰੀਕੇ, ਚਾਹੇ ਚੌੜਾ ਟਾਇਰ, ਚਾਹੇ ਪਤਲਾ ਟਾਇਰ ਜਾਂ ਸਕੂਟੀ ਦਾ, ਜਿਸ ਤਰੀਕੇ ਦਾ ਵੀ ਟਾਇਰ ਤੁਹਾਨੂੰ ਚਾਹੀਦਾ ਹੈ, ਉਹ ਅਵੇਲੇਬਲ ਆ।
ਦੇਖ ਸਕਦੇ ਹੋ ਫੋਰ ਵੀਲਰ ਦੇ ਹਰ ਪ੍ਰਕਾਰ ਦੇ ਜਿਹੜੇ ਟਾਇਰ ਪਏ ਹੋਏ ਆ, ਨਾਲ ਟੂਪਾਂ ਵੀ ਦਿੰਦੇ ਆ ਔਰ ਛੋਟੇ ਜਿਹੜੇ ਟੂ ਵੀਲਰ ਦੇ ਵੀ ਟਾਇਰ ਪਏ ਆ। ਸੋ ਲੱਕੀ ਸ਼ੋਰੂਮ ਜਿਹੜਾ ਨਕੋਦਰ ਰੋਡ ਜਲੰਧਰ ਸਤਿਗੁਰੂ ਰਵਿਦਾਸ ਧਾਮ ਦੇ ਬਿਲਕੁਲ ਨਜ਼ਦੀਕ ਆ। ਇੱਕ ਮੌਕਾ ਇਹਨਾਂ ਨੂੰ ਜ਼ਰੂਰ ਦਿਓ। ਟਾਇਰ ਜਿਹੜੇ ਆ ਤੁਸੀਂ ਇੱਕ ਵਾਰੀ ਪਵਾਓ ਤਾਂ ਫਿਰ ਤੁਸੀਂ ਮੰਨੋਗੇ ਕਿ ਵਾਕਈ ਕਿਸੇ ਕੰਪਨੀ ਦੇ ਟਾਇਰ ਜਿਹੜੇ ਪਏ ਆ। ਤੁਸੀਂ ਆਹ ਦੇਖ ਸਕਦੇ ਹੋ, ਆਹ ਜਿਹੜੀ ਹਵਾ ਭਰਨ ਵਾਲੀ ਹੈ ਟਾਇਰਾਂ ਵਿੱਚ, ਇਹ ਨੋਰਮਲ ਆ ਜੀ। ਇੱਧਰ ਆਪਣੇ ਨਾਈਟ੍ਰੋਜਨ ਵੀ ਹੈਗੀ ਆ। ਸਰ, ਇਹਦਾ ਕੀ ਜਿਹੜਾ ਸਾਨੂੰ ਸਰੋਤਿਆਂ ਨੂੰ ਸਮਝਾਓ ਤੇ ਜਿਹੜੀ ਆਹ ਹਵਾ ਆ ਤੇ ਆਹ ਜਿਹੜੀ ਨਾਈਟ੍ਰੋਜਨ ਹਵਾ, ਇਹਦਾ ਕੀ ਫਰਕ ਆ ਔਰ ਕੀ ਬੈਨੀਫਿਟ ਆ?
ਸਰ ਜੀ, ਜਿੱਦਾਂ ਇਹ ਤੁਹਾਡੀ ਹਵਾ, ਇਹ ਤੁਹਾਨੂੰ ਹਰ ਦੁਕਾਨ 'ਤੇ, ਹਰ ਸ਼ੋਪ 'ਤੇ, ਪੈਟਰੋਲ ਪੰਪਾਂ 'ਤੇ ਵੀ ਤੁਸੀਂ ਦੇਖਿਆ ਹੋਣਾ ਕਿ ਤੁਹਾਨੂੰ ਨੋਰਮਲ ਤਰ੍ਹਾਂ ਦੀ ਹਵਾ ਮਿਲ ਰਹੀ ਆ, ਜਿਹੜੀ ਕਿ ਗਰਮ ਹਵਾ, ਜਿਹੜੀ ਕਿ ਅਸਲ 'ਚ ਗਰਮੀਆਂ ਵਿੱਚ ਨਹੀਂ ਪਵਾਉਣੀ ਚਾਹੀਦੀ। ਉਹ ਤੁਹਾਡੇ ਗਰਮ ਟਾਇਰ ਬਹੁਤ ਹੀਟ ਕਰਦੇ ਆ ਅਤੇ ਇਹਦੇ ਕਰਕੇ ਤੁਹਾਡੇ ਟਾਇਰਾਂ ਦਾ ਨੁਕਸਾਨ ਹੁੰਦਾ। ਅਤੇ ਜਿਹੜੀ ਨੋਰਮਲ ਹਵਾ ਆ, ਅਤੇ ਇਹਦੇ ਨਾਲ ਇਹ ਹੈਗੀ ਸਾਡੀ ਨਾਈਟ੍ਰੋਜਨ ਮਸ਼ੀਨ, ਇਹ ਸਪੈਸ਼ਲ ਮਸ਼ੀਨ ਆ।
ਜਿਹੜੀ ਨੋਰਮਲ ਹਵਾ ਨਾ, ਆਹ ਵਾਲੀ।
ਇਹਦੇ ਨਾਲ ਤੁਹਾਡੇ ਟਾਇਰ ਇੱਕਦਮ ਠੰਡੇ ਰਹਿਣਗੇ ਅਤੇ ਵਧੀਆ ਗ੍ਰਿਪ ਰਹੇਗੀ ਰੋਡ 'ਤੇ। ਇਹਦੇ ਨਾਲ ਤੁਹਾਡੇ ਟਾਇਰ ਦੀ ਕੰਪਲੇਂਟ ਵੀ ਘੱਟ ਹੋਏਗੀ ਅਤੇ ਨੋਰਮਲ ਜਿੱਦਾਂ ਹਵਾ ਉਹ ਸਿਰਫ ਇੱਕ ਮਹੀਨਾ ਕੱਢੇਗੀ, ਲੇਕਿਨ ਇਹ ਹਵਾ 2 ਮਹੀਨੇ ਜਾਂ 2.5 ਮਹੀਨੇ ਤੁਹਾਡੀ ਸਟੇਬਲ ਰਹੇਗੀ। ਇਹਨੂੰ ਦੁਬਾਰਾ ਭਰਾਉਣ ਦੀ, ਰੀਫਿਲ ਦੀ 2 ਮਹੀਨੇ ਬਾਅਦ ਹੀ ਲੋੜ ਪੈਂਦੀ ਹੈ।
ਮਤਲਬ ਪੈਸੇ ਜੇ ਨਵਾਂ ਤਾਂ ਨਵਾਂ।
ਸਰ, ਕਿਹੜੀ ਕਿਹੜੀ ਕੰਪਨੀ ਮਾੜਾ ਬੋਲ ਕੇ
ਅਪੋਲੋ ਟਾਇਰ ਵੀ ਮਿਲ ਜਾਏਗਾ ਆਪਣੇ ਤੋਂ ਜੀ। ਆਪਣੇ ਤੋਂ ਯੋਕੋਹਾਮਾ ਵੀ ਹੈ। ਯੋਕੋਹਾਮਾ ਜਿਹੜਾ ਇਹ ਸਾਇਲੈਂਟ ਟਾਇਰ ਆ, ਅਪੋਲੋ ਵੀ ਜਿਹੜਾ ਸਾਇਲੈਂਟ ਟਾਇਰ ਹੈ, ਇਹਨਾਂ ਦੇ ਸਾਊਂਡ ਨਹੀਂ ਹੈਗਾ, ਸਾਊਂਡ ਨਹੀਂ ਹੈਗਾ। ਮਤਲਬ ਗੱਡੀ ਚੱਲਦੀ ਤਾਂ ਆਪਾਂ ਨੂੰ ਟਾਇਰ ਦੀ ਸਾਊਂਡ ਨਹੀਂ ਮਤਲਬ ਪਤਾ ਚੱਲ ਲੱਗੇਗੀ, ਸਾਊਂਡ ਬਿਲਕੁਲ ਨਹੀਂ, ਸਾਊਂਡ ਫਰੀ ਹੁੰਦਾ ਜੀ।
ਸਾਊਂਡ ਨਹੀਂ ਬਿਲਕੁਲ ਆਊ।
ਜੋ
ਸਰ, ਇਸ ਤੋਂ ਇਲਾਵਾ ਇੱਧਰ ਟੂ ਵੀਲਰ ਟਾਇਰ ਵੀ ਪਏ ਆ, ਮਤਲਬ ਇੱਥੇ ਟੂ ਵੀਲਰ।
ਹਾਂਜੀ, ਟੂ ਵੀਲਰ ਟਾਇਰ ਵੀ ਆਪਾਂ ਨੂੰ ਮਤਲਬ ਸਾਰੇ ਮਿਲ ਜਾਂਦੇ, ਛੋਟਾ ਸਾਈਜ਼ ਵੀ ਮਿਲ ਜਾਂਦਾ, ਜੇ ਕੋਈ ਚੌੜਾ ਪਾਉਣਾ ਚਾਹੁੰਦਾ ਚੌੜਾ ਵੀ ਮਿਲ ਜਾਂਦਾ ਹੈ ਜੀ।
ਸਰ, ਆਹ ਕਿਹਨਾਂ ਦੇ ਟਾਇਰ ਜੀ?
ਐਕਟਿਵਾ ਦਾ ਵੀ ਆ ਅਤੇ ਇਹ ਜਿੱਦਾਂ ਨਵੇਂ 12 ਇੰਚੀ ਐਕਟਿਵਾ ਨਵੀਆਂ ਆਈਆਂ ਅੱਜ ਕੱਲ੍ਹ ਜਿਹੜੀਆਂ ਜੀ, ਉਹ ਵੀ ਮਤਲਬ ਅਵੇਲੇਬਲ। ਜੇ ਅਲੋਏ ਵੀਲ ਆ, ਅਲੋਏ ਵੀਲ ਦੇ ਵੀ ਆਪਾਂ ਅਰੇਂਜਮੈਂਟ ਕਰ ਦਈਦਾ ਪੂਰਾ, ਜਿੱਦਾਂ ਗਾਹਕ ਚਾਹੁੰਦਾ ਉਸ ਹਿਸਾਬ ਨਾਲ ਆਪਾਂ ਮਤਲਬ ਫੈਸਿਲਿਟੀ।
ਆ ਵੀ ਮਿਲ ਜਾਂਦੇ ਗੱਡੀਆਂ ਦੇ। ਸਰ, ਅਗਰ ਕੋਈ ਕਸਟਮਰ ਨਵੇਂ ਜਿਹੜੇ ਟਾਇਰ ਬਾਏ ਕਰਦਾ ਤੇ ਉਹਨਾਂ ਨੂੰ ਕੋਈ ਗਿਫਟ ਵੀ ਮਿਲਦਾ ਹੈ?
ਬਿਲਕੁਲ ਜੀ, ਗਿਫਟ ਵੀ ਮਿਲੇਗਾ ਨਾਲ।
Lucky Tyre ਕੰਪਨੀ ਦੇ ਭਾਈ ਤੁਹਾਨੂੰ ਸਾਰੇ ਤਰ੍ਹਾਂ ਦੇ ਟਾਇਰ ਅਵੇਲੇਬਲ ਆ, ਜਿੱਦਾਂ ਤੁਸੀਂ ਦੇਖ ਸਕਦੇ ਹੋ ਯੋਕੋਹਾਮਾ, ਅਪੋਲੋ, ਸੀਏਟ, ਹਰ ਤਰ੍ਹਾਂ ਦੇ ਕੰਪਨੀ ਸਾਡੇ ਕੋਲ ਅਵੇਲੇਬਲ ਆ। ਅਤੇ ਆਪਾਂ ਬਾਕੀ ਤੁਹਾਨੂੰ ਹੋਰ ਵੀ ਮੈਂ ਆਪਣੇ ਟੀਮ ਮੈਂਬਰਸ ਨਾਲ ਵੀ ਮਿਲਾਉਣਾ ਚਾਹਾਂਗਾ ਅਤੇ ਆਪਾਂ ਅੱਗੇ ਚੱਲਦੇ ਹਾਂ ਉਹਦੇ ਲਈ।
ਸਰ, ਟਾਇਰਾਂ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਫੈਸਿਲਿਟੀ ਜਿਹੜੀ ਹੈ ਲੱਕੀ ਟਾਇਰ ਜਿਹੜਾ ਸ਼ੋਰੂਮ 'ਚ ਮਿਲਦੀ ਹੈ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ।
ਜਿੱਦਾਂ ਕਿ ਵੈਸੇ ਆਪਣਾ ਜਿਹੜਾ ਸਿਸਟਮ ਚੱਲਦਾ, ਅਲਾਈਨਮੈਂਟ, ਵੀਲ ਬੈਲੈਂਸਿੰਗ ਅਤੇ ਟਾਇਰ ਫਿਟਿੰਗ, ਹਰੇਕ ਤਰ੍ਹਾਂ ਟਾਇਰ ਫਿਟ ਕਰ ਦਿੰਦਾ, ਹਰੇਕ ਗੱਡੀ ਦੀ ਅਲਾਈਨਮੈਂਟ ਹੋਏਗੀ। ਅਤੇ ਅਲਾਈਨਮੈਂਟ ਲਈ ਵੀ ਆਪਣੀ ਜਿਹੜੇ ਕੰਪਨੀ ਹੈ ਅਤੇ ਜੋਨ ਬੀਨ ਦੀ ਕੰਪਨੀ ਮੇਰੇ ਕੋਲ ਲਾਸਟ ਮਤਲਬ ਲੇਟੈਸਟ ਵਰਜ਼ਨ ਦੇ ਵਿੱਚ ਇਹ ਆ ਰਹੀ ਹੈ ਮਸ਼ੀਨ। ਅਤੇ ਦੂਸਰੀ ਗੱਲ, ਆਪਾਂ ਨਾਲ ਮਕੈਨੀਕਲ ਦਾ ਕੰਮ ਵੀ ਕਰ ਦਈਦਾ ਹੈ, ਕੋਈ ਕਿਸੇ ਦਾ ਟਾਇਰ ਰੋਡ ਐਕਸਲ ਪੈਣ ਵਾਲਾ ਗੱਡੀ ਦਾ, ਉਹ ਵੀ ਆਪਾਂ ਇੱਥੇ ਕਰ ਦਈਦਾ ਹੈ। ਇਹ ਫੈਸਿਲਿਟੀ ਆਉਂਦੀ ਹੈ। ਅਤੇ ਬਾਕੀ ਵੀਲ ਬੈਲੈਂਸ ਕਰ ਦਈਦਾ, ਟਾਇਰ ਕੋਈ ਵੀ ਐਕਟਿਵਾ ਦਾ ਫਿੱਟ ਕਰਨਾ ਐਕਟਿਵਾ ਦਾ ਵੀ ਫਿੱਟ ਕਰ ਦਈਦਾ, ਮੋਟਰਸਾਈਕਲ ਦਾ ਕਰਨਾ ਮੋਟਰਸਾਈਕਲ ਦਾ ਵੀ ਕਰ ਦਈਦਾ।
ਸਰ, ਜਿੱਦਾਂ ਹੁਣ ਮੰਨ ਲਓ ਕਿਸੇ ਦਾ ਘੱਟ ਬਜਟ ਆ, ਕਿਸੇ ਕੋਲ ਨਵਾਂ ਟਾਇਰ ਨਹੀਂ ਬਾਏ ਕਰਦਾ, ਕੀ ਇੱਥੇ ਸੈਕਿੰਡ ਹੈਂਡ ਟਾਇਰ ਵੀ ਅਵੇਲੇਬਲ ਹੈਗੇ ਆ?
ਹਾਂਜੀ, ਸੈਕਿੰਡ ਹੈਂਡ ਟਾਇਰ ਵੀ ਅਵੇਲੇਬਲ ਹਰ ਇੱਕ ਤਰ੍ਹਾਂ ਦੀ ਗੱਡੀ ਦੇ ਸੈਕਿੰਡ ਹੈਂਡ, ਜਿੱਦਾਂ ਦਾ ਗਾਹਕ ਮਤਲਬ ਕਰ ਸਕਦਾ ਉਸ ਹਿਸਾਬ ਨਾਲ ਆਪਾਂ ਮਤਲਬ ਉਹਨਾਂ ਨੂੰ ਸੈਕਿੰਡ ਹੈਂਡ ਟਾਇਰ।
ਸਰ, ਫੋਰ ਵੀਲਰ ਤੋਂ ਇਲਾਵਾ ਟੂ ਵੀਲਰ ਵੀ ਜਿਹੜੇ ਟਾਇਰ ਇੱਥੇ ਮਿਲ ਜਾਂਦੇ, ਅਵੇਲੇਬਲ ਹੈਗੇ ਆ?
ਬਿਲਕੁਲ ਜੀ, ਟੂ ਵੀਲਰ ਜਿਹੜਾ ਮਰਜ਼ੀ ਲੈ ਸਕਦੇ ਆ ਜੀ। ਬੜਾ ਚੌੜਾ ਲੈਣਾ ਚੌੜਾ ਟਾਇਰ ਵੀ ਮਿਲ ਜਾਏਗਾ, ਕੋਈ ਲਾਈਟ ਲੈਂਦਾ ਕੋਈ ਲਾਈਟ ਟਾਇਰ ਵੀ ਮਿਲ ਜਾਏਗਾ ਜੀ।
ਸਰ, ਆਪਣੇ ਦਰਸ਼ਕਾਂ ਨੂੰ ਦੱਸ ਦਿਓ ਵੀ ਇਹ ਜਿਹੜੀ ਆਪਣੀ ਲੱਕੀ ਟਾਇਰ ਜਿਹੜਾ ਸ਼ੋਰੂਮ ਹੈ, ਇਹ ਜਲੰਧਰ ਦੇ ਮਤਲਬ ਕਿਸ ਏਰੀਏ ਵਿੱਚ ਹੈ?
ਇਹ ਆਪਣੇ ਬੂਟਾ ਮੰਡੀ, ਮਤਲਬ ਮੇਨ ਬੂਟਾ ਮੰਡੀ ਗੁਰੂ ਰਵਿਦਾਸ ਧਾਮ ਦੇ ਬਿਲਕੁਲ ਨਾਲ ਆ। ਅਤੇ ਜੇ ਕਿਸੇ ਨੂੰ ਨਹੀਂ ਵੀ ਸਮਝ ਆਉਂਦੀ, ਗੁਰੂ ਰਵਿਦਾਸ ਚੌਂਕ ਦੇ ਵਿੱਚ ਮਤਲਬ ਕਿਸੇ ਨੂੰ ਵੀ ਪੁੱਛ ਲਓ, Lucky Tyre ਦੇ ਬਿਲਕੁਲ ਨਾਲ ਹੀ ਬੋਰਡ ਲੱਗੇ ਆਪਣੇ ਰੋਡ ਦੇ ਨਾਲ ਆਪਣੀ ਡਿਸਪਲੇ ਹੈਗੀ ਹੈ ਜੀ, ਸਾਰਾ ਪਤਾ ਲੱਗ ਜਾਂਦਾ, ਦੂਰੋਂ ਪਤਾ ਹੈ ਸਾਰਿਆਂ ਨੂੰ ਪਤਾ ਲੱਗ ਜਾਂਦਾ।
ਮਤਲਬ ਸਤਿਗੁਰੂ ਰਵਿਦਾਸ ਧਾਮ ਦੇ ਲਾਗੇ। ਫਿਰ ਵੀ ਨਹੀਂ ਪਤਾ ਲੱਗਦਾ, ਤੁਹਾਨੂੰ ਕਾਲ ਕਰ ਸਕਦੇ ਆ।
ਹਾਂਜੀ, ਸਤਿਗੁਰੂ ਰਵਿਦਾਸ ਧਾਮ ਤੇ ਦੂਸਰਾ ਆਪਣਾ ਕਾਲ ਵੀ ਕਰ ਸਕਦੇ ਆਪਾਂ, ਤੁਹਾਨੂੰ ਆਪਣਾ ਨੰਬਰ ਵੀ ਜਿਹੜਾ ਹੈ ਦਿੰਦੇ ਹਾਂ, ਕਾਲ ਹੋ ਸਕਦਾ।
ਸਾਥੀਓ, ਤੁਸੀਂ ਇਸ ਸਮੇਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ ਆਪਣੇ ਲੱਕੀ Tyre Showroom ਤੋਂ। ਆਓ ਤੁਹਾਨੂੰ ਦਿਖਾਈਏ ਅੰਦਰ ਟਾਇਰ। ਤੁਸੀਂ ਦੇਖ ਸਕਦੇ ਹੋ ਸਾਰੀਆਂ ਕੰਪਨੀਆਂ ਦੇ ਅਵੇਲੇਬਲ ਆ। ਇੱਧਰ ਦੇਖੋ, ਹਰ ਇੱਕ ਤਰ੍ਹਾਂ ਦੇ ਟਾਇਰ ਆ, ਹਰ ਇੱਕ ਕੰਪਨੀ ਆ। ਤੁਸੀਂ ਦੇਖ ਸਕਦੇ ਭਾਈ, ਲਾਗੇ ਜ਼ੂਮ ਕਰਕੇ ਦਿਖਾ ਦਿਓ ਭਾਈ।
ਇਹ ਆਪਾਂ ਨੂੰ ਜਿੱਦਾਂ ਆ ਗਿਆ ਯੋਕੋਹਾਮਾ ਭਾਜੀ, ਯੋਕੋਹਾਮਾ ਆ ਜਾਂਦਾ ਟਾਇਰ ਜੀ। ਇੱਕ ਅਪੋਲੋ ਆ ਗਿਆ ਆਪਣੇ ਤੋਂ 4G life, ਮਤਲਬ ਕੱਟ ਦੀ ਗਾਰੰਟੀ ਇਹਦੇ ਵਿੱਚ ਮਿਲਦੀ ਹੈ ਜੀ। ਆਪਣੇ ਬਾਈ ਚਾਂਸ ਆਪਣੇ ਤੋਂ ਵੀ ਘੱਟ ਲੱਗ ਜਾਂਦਾ ਨਾ ਆਪਣੀ ਗਲਤੀ ਦੇ ਨਾਲ, ਤਾਂ ਵੀ ਇਸ ਚੀਜ਼ ਦੀ ਰਿਪਲੇਸਮੈਂਟ ਆ।
ਮਤਲਬ ਅਗਰ ਇਹ ਜਿਹੜੇ ਕੰਪਨੀ ਦੇ ਟਾਇਰ ਆ, ਅਗਰ ਉਹਨਾਂ ਨੂੰ ਟੱਕ ਲੱਗ ਜਾਂਦਾ, ਚਾਹੇ ਆਪਣੀ ਗਲਤੀ ਨਾਲ ਲੱਗੇ, ਤੇ ਤਾਂ ਵੀ ਰਿਪਲੇਸਮੈਂਟ ਹੈ, ਮਤਲਬ ਨਵਾਂ ਟਾਇਰ ਦਿੱਤਾ ਜਾਊਗਾ।
ਹਾਂਜੀ, ਆਪਣੀ ਗਲਤੀ ਨਾਲ ਵੀ ਲੱਗ ਜਾਂਦਾ ਤਾਂ ਵੀ ਇਹਦੀ ਰਿਪਲੇਸਮੈਂਟ, ਨਵਾਂ ਟਾਇਰ ਦਿੱਤਾ ਜਾਊਗਾ ਅਤੇ ਪਲੱਸ ਜਿੰਨੀ ਉਹਦੀ ਮਤਲਬ ਚਲਾਈ ਆ ਉਸ ਹਿਸਾਬ ਨਾਲ ਉਹ ਕੰਪਨੀ ਮੈਸੇਜ ਕਰਦੀ ਹੈ ਫੋਨ ਦੇ ਉੱਤੇ ਕਿੰਨਾ ਮਤਲਬ ਬੈਲੈਂਸ ਹੁੰਦਾ ਉਸ ਹਿਸਾਬ ਜਿੰਨਾ ਕੁ ਚੱਲਿਆ, ਜਿਸ ਹਿਸਾਬ ਨਾਲ ਚੱਲਿਆ ਉਸ ਹਿਸਾਬ ਨਾਲ ਮਤਲਬ ਪੈਸੇ।
ਮਤਲਬ ਜੀ ਕੰਡੀਸ਼ਨ ਦੀ ਉਸ ਹਿਸਾਬ ਨਾਲ ਮਿਲ ਜਾਂਦਾ ਉਹਨੂੰ। ਸਰ, ਕਿਹੜੀ ਕਿਹੜੀ ਕੰਪਨੀ ਮਾੜਾ ਬੋਲ ਕੇ ਦੱਸ ਦਿਓ ਟਾਇਰ ਜੀ।
ਜੇ ਨਵਾਂ ਤਾਂ ਨਵਾਂ ਅਪੋਲੋ ਟਾਇਰ ਵੀ ਮਿਲ ਜਾਏਗਾ ਆਪਣੇ ਤੋਂ ਜੀ। ਆਪਣੇ ਤੋਂ ਯੋਕੋਹਾਮਾ ਵੀ ਹੈ। ਯੋਕੋਹਾਮਾ ਜਿਹੜਾ ਇਹ ਸਾਇਲੈਂਟ ਟਾਇਰ ਆ, ਅਪੋਲੋ ਵੀ ਜਿਹੜਾ ਸਾਇਲੈਂਟ ਟਾਇਰ ਹੈ, ਇਹਨਾਂ ਦੇ ਸਾਊਂਡ ਨਹੀਂ ਹੈਗਾ, ਸਾਊਂਡ ਨਹੀਂ ਹੈਗਾ, ਮਤਲਬ ਗੱਡੀ ਚੱਲਦੀ ਤਾਂ ਆਪਾਂ ਨੂੰ ਟਾਇਰ ਦੀ ਸਾਊਂਡ ਨਹੀਂ ਮਤਲਬ ਪਤਾ ਚੱਲ ਲੱਗੇਗੀ, ਸਾਊਂਡ ਬਿਲਕੁਲ ਨਹੀਂ, ਸਾਊਂਡ ਫਰੀ ਹੁੰਦਾ ਜੀ।
ਟਾਇਰਾਂ ਦੇ ਅੱਛਾ, ਸਾਊਂਡ ਨਹੀਂ ਬਿਲਕੁਲ ਆਊ।
ਜੋ
ਸਰ, ਇਸ ਤੋਂ ਇਲਾਵਾ ਇੱਧਰ ਟੂ ਵੀਲਰ ਟਾਇਰ ਵੀ ਪਏ ਆ, ਮਤਲਬ ਇੱਥੇ ਟੂ ਵੀਲਰ।
ਹਾਂਜੀ, ਟੂ ਵੀਲਰ ਟਾਇਰ ਵੀ ਆਪਾਂ ਨੂੰ ਮਤਲਬ ਸਾਰੇ ਮਿਲ ਜਾਂਦੇ, ਛੋਟਾ ਸਾਈਜ਼ ਵੀ ਮਿਲ ਜਾਂਦਾ, ਜੇ ਕੋਈ ਚੌੜਾ ਪਾਉਣਾ ਚਾਹੁੰਦਾ ਚੌੜਾ ਵੀ ਮਿਲ ਜਾਂਦਾ ਹੈ ਜੀ।
ਸਰ, ਆਹ ਕਿਹਨਾਂ ਦੇ ਟਾਇਰ ਹੈ ਜੀ ਆਪਣੇ?
ਐਕਟਿਵਾ ਦੇ ਵੀ ਆ ਅਤੇ ਇਹ ਜਿੱਦਾਂ ਨਵੇਂ 12 ਇੰਚੀ ਐਕਟਿਵਾ ਨਵੀਆਂ ਆਈਆਂ ਅੱਜ ਕੱਲ੍ਹ ਜਿਹੜੀਆਂ ਜੀ, ਉਹ ਵੀ ਮਤਲਬ ਅਵੇਲੇਬਲ ਜੇ। ਅਲੋਏ ਵੀਲ ਆ, ਅਲੋਏ ਵੀਲ ਦੇ ਵੀ ਆਪਾਂ ਅਰੇਂਜਮੈਂਟ ਕਰ ਦਈਦਾ ਪੂਰਾ, ਜਿੱਦਾਂ ਗਾਹਕ ਚਾਹੁੰਦਾ ਉਸ ਹਿਸਾਬ ਨਾਲ ਆਪਾਂ ਮਤਲਬ ਫੈਸਿਲਿਟੀ।
ਸਰ, ਆ ਵੀ ਮਿਲ ਜਾਂਦੇ ਗੱਡੀਆਂ। ਸਰ, ਅਗਰ ਕੋਈ ਕਸਟਮਰ ਨਵੇਂ ਜਿਹੜੇ ਟਾਇਰ ਬਾਏ ਕਰਦਾ ਤੇ ਉਹਨਾਂ ਨੂੰ ਕੋਈ ਗਿਫਟ ਵੀ ਮਿਲਦਾ ਹੈ?
ਬਿਲਕੁਲ ਜੀ, ਗਿਫਟ ਵੀ ਮਿਲੇਗਾ ਨਾਲ, ਪਲੱਸ ਉਹਨਾਂ ਨੂੰ ਜਿੰਨਾ ਵੀ ਲੈਸ ਬਾਕੀ ਨਾਲੋਂ ਲੈਸ ਇੱਥੇ ਜ਼ਿਆਦਾ ਮਿਲਦਾ ਹੈ, ਕਿਉਂਕਿ ਆਪਣਾ ਕੰਪਨੀ ਆਪਾਂ ਲਈਆਂ ਹੋਈਆਂ ਜਿੱਦਾਂ ਨਾਲ।
ਸਾਥੀਓ, ਇਸ ਸਮੇਂ ਆਪਾਂ ਲੱਕੀ Tyre Showroom ਤੋਂ ਜਿਹੜਾ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਤਰ੍ਹਾਂ ਦੀਆਂ ਜਿਹੜੀਆਂ ਕੰਪਨੀਆਂ ਦੇ ਟਾਇਰ ਆ ਔਰ ਇਹ ਜਿਹੜੇ ਟਾਇਰ ਆ ਬਿਲਕੁਲ ਗਾਰੰਟੀ ਦੇ ਨਾਲ ਦਿੱਤੇ ਜਾਂਦੇ। ਅਗਰ ਬਾਈ ਦੇ ਵੇ ਕਿਸੇ ਨੂੰ ਟੱਕ ਵੀ ਲੱਗ ਜਾਂਦਾ ਕਿਸੇ ਟਾਇਰ ਦੇ ਉੱਤੇ, ਇਹਨਾਂ ਨੇ ਦੱਸਿਆ ਕਿ ਰਿਪਲੇਸਮੈਂਟ ਪੂਰੀ ਹੁੰਦੀ ਹੈ ਔਰ ਨਵੇਂ ਟਾਇਰ ਲਾਉਣ 'ਤੇ ਲੱਕੀ ਟਾਇਰ ਜਿਹੜੇ ਆਪਣੇ ਸ਼ੋਰੂਮ ਦੇ ਵੱਲੋਂ ਜਿਹੜੇ ਗਿਫਟ ਵੀ ਦਿੱਤੇ ਜਾਂਦੇ ਆ। ਇੱਕ ਮੌਕਾ ਇਹਨਾਂ ਨੂੰ ਜ਼ਰੂਰ ਦਿਓ। ਇਹਨਾਂ ਦੀ ਜਿਹੜੀ ਸ਼ੋਪ ਆ ਨਕੋਦਰ ਰੋਡ ਨੇੜੇ ਸਤਿਗੁਰੂ ਰਵਿਦਾਸ ਧਾਮ ਆ ਅਤੇ ਬਹੁਤ ਫੇਮਸ ਜਿਹੜੀ ਸ਼ੋਪ ਆ, ਅਤੇ ਇੱਕ ਵਾਰੀ ਇਹਨਾਂ ਦੇ ਕੋਲ ਆ ਕੇ ਜ਼ਰੂਰ ਇਹਨਾਂ ਦੀ ਸਰਵਿਸ ਜਿਹੜੀ ਹੈ, ਉਹਨਾਂ ਦੀ ਸਰਵਿਸ ਜ਼ਰੂਰ ਚੈੱਕ ਕਰੋ ਅਤੇ ਟਾਇਰ ਜਿਹੜੇ ਤੁਹਾਨੂੰ ਹਰ ਕੰਪਨੀ ਦੇ ਮਿਲ ਜਾਣਗੇ ਜੀ। ਹਾਂਜੀ ਸਾਥੀਓ, ਸਵਾਗਤ ਹੈ ਤੁਹਾਡਾ। ਇਸ ਸਮੇਂ ਅਸੀਂ ਲੱਕੀ ਸ਼ੋਰੂਮ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ, ਲੱਕੀ Tyre Showroom ਤੋਂ। ਤੁਸੀਂ ਆਹ ਦੇਖ ਸਕਦੇ ਹੋ, ਆਹ ਜਿਹੜੀ ਹਵਾ ਭਰਨ ਵਾਲੀ ਹੈ ਟਾਇਰਾਂ ਵਿੱਚ, ਇਹ ਨੋਰਮਲ ਹੈ ਜੀ। ਇੱਧਰ ਆਪਣੇ ਨਾਈਟ੍ਰੋਜਨ ਵੀ ਹੈਗੀ ਆ। ਸਰ, ਇਹਦਾ ਕੀ ਜਿਹੜਾ ਸਾਨੂੰ ਸਰੋਤਿਆਂ ਨੂੰ ਸਮਝਾਓ ਤੇ ਜਿਹੜੀ ਆਹ ਹਵਾ ਆ ਤੇ ਆਹ ਜਿਹੜੀ ਨਾਈਟ੍ਰੋਜਨ ਹਵਾ, ਇਹਦਾ ਕੀ ਫਰਕ ਆ ਔਰ ਕੀ ਬੈਨੀਫਿਟ ਆ?
ਸਰ ਜੀ, ਜਿੱਦਾਂ ਇਹ ਤੁਹਾਡੀ ਹਵਾ, ਇਹ ਤੁਹਾਨੂੰ ਹਰ ਦੁਕਾਨ 'ਤੇ, ਹਰ ਸ਼ੋਪ 'ਤੇ, ਪੈਟਰੋਲ ਪੰਪਾਂ 'ਤੇ ਵੀ ਤੁਸੀਂ ਦੇਖਿਆ ਹੋਣਾ ਕਿ ਤੁਹਾਨੂੰ ਨੋਰਮਲ ਤਰ੍ਹਾਂ ਦੀ ਹਵਾ ਮਿਲ ਰਹੀ ਆ, ਜਿਹੜੀ ਕਿ ਗਰਮ ਹਵਾ, ਜਿਹੜੀ ਕਿ ਅਸਲ 'ਚ ਗਰਮੀਆਂ ਵਿੱਚ ਨਹੀਂ ਪਵਾਉਣੀ ਚਾਹੀਦੀ। ਉਹ ਤੁਹਾਡੇ ਗਰਮ ਟਾਇਰ ਬਹੁਤ ਹੀਟ ਕਰਦੇ ਆ ਅਤੇ ਇਹਦੇ ਕਰਕੇ ਤੁਹਾਡੇ ਟਾਇਰਾਂ ਦਾ ਨੁਕਸਾਨ ਹੁੰਦਾ ਅਤੇ ਜਿਹੜੀ ਨੋਰਮਲ ਹਵਾ ਆ।
ਜਿਹੜੀ ਨੋਰਮਲ ਹਵਾ ਨਾ, ਆਹ ਵਾਲੀ।
ਅਤੇ ਇਹਦੇ ਨਾਲ ਇਹ ਹੈਗੀ ਸਾਡੀ ਨਾਈਟ੍ਰੋਜਨ ਮਸ਼ੀਨ, ਇਹ ਸਪੈਸ਼ਲ ਮਸ਼ੀਨ ਆ। ਇਹਦੇ ਨਾਲ ਤੁਹਾਡੇ ਟਾਇਰ ਇੱਕਦਮ ਠੰਡੇ ਰਹਿਣਗੇ ਅਤੇ ਵਧੀਆ ਗ੍ਰਿਪ ਰਹੇਗੀ ਰੋਡ 'ਤੇ। ਇਹਦੇ ਨਾਲ ਤੁਹਾਡੇ ਟਾਇਰ ਦੀ ਕੰਪਲੇਂਟ ਵੀ ਘੱਟ ਹੋਏਗੀ ਅਤੇ ਨੋਰਮਲ ਜਿੱਦਾਂ ਹਵਾ ਉਹ ਸਿਰਫ ਇੱਕ ਮਹੀਨਾ ਕੱਢੇਗੀ, ਲੇਕਿਨ ਇਹ ਹਵਾ 2 ਮਹੀਨੇ ਜਾਂ 2.5 ਮਹੀਨੇ ਤੁਹਾਡੀ ਸਟੇਬਲ ਰਹੇਗੀ। ਇਹਨੂੰ ਦੁਬਾਰਾ ਭਰਾਉਣ ਦੀ, ਰੀਫਿਲ ਦੀ 2 ਮਹੀਨੇ ਬਾਅਦ ਹੀ ਲੋੜ ਪੈਂਦੀ ਹੈ।
ਸਾਥੀਓ, ਇਸ ਸਮੇਂ ਅਸੀਂ ਲੱਕੀ Tyre Showroom ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਆਪਾਂ ਆਮ ਹੀ ਜਦੋਂ ਗੱਡੀਆਂ ਦੇ ਵਿੱਚ ਜਦੋਂ ਆਪਾਂ ਹਵਾ ਭਰਦੇ ਹਾਂ, ਚਾਹੇ ਉਹ ਮੋਟਰਸਾਈਕਲ ਹੈ ਚਾਹੇ ਕਾਰਾਂ, ਤੇ ਆਪਾਂ ਨੋਰਮਲੀ ਦੁਕਾਨਾਂ 'ਤੇ ਜਾ ਕੇ ਇਹਦਾ ਵੀ ਹਵਾ ਭਰਦੇ ਹੋ। ਅੱਜ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿਵੇਂ ਸਾਡੇ ਵੀਰ ਜੀ ਨੇ ਦੱਸਿਆ ਕਿ ਗਰਮੀਆਂ ਦੇ ਵਿੱਚ ਜਿਹੜੀ ਨੋਰਮਲ ਹਵਾ ਨਹੀਂ ਭਰਾਉਣੀ ਚਾਹੀਦੀ, ਇਹਦੇ ਨਾਈਟ੍ਰੋਜਨ ਹਵਾ ਆ, ਇਹ ਠੰਡੀ ਹਵਾ ਆ। ਇਹ ਜਦੋਂ ਤੁਸੀਂ ਇੱਕ ਵਾਰੀ ਭਰੋਗੇ ਤਾਂ ਜਿੱਦਾਂ ਮਤਲਬ ਨੋਰਮਲ ਹਵਾ ਭਰਦੇ ਇੱਕ ਮਹੀਨੇ ਤੱਕ ਟਾਇਰ 'ਚ ਰਹਿੰਦੀ ਆ, ਤੇ ਇਹ ਜਿਹੜੀ ਆ ਪਲੱਸ 2 ਮੰਥ ਤੱਕ ਜਾਣੀ ਕਿ ਚਲੇ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਭਾਈ, ਇੱਧਰ ਬਣਾਇਓ ਤੁਹਾਡੀ ਵੀਡੀਓ। ਆਹ ਨੋਰਮਲ ਜਿਹੜੀ ਆਪਾਂ ਹਵਾ ਭਰਦੇ ਆ ਤੇ ਆਹ ਨਾਲ ਜਿਹੜੀ ਹੈਗਾ ਨਾਈਟ੍ਰੋਜਨ ਹਵਾ ਆ, ਠੰਡੀ ਹਵਾ ਆ। ਇਸ ਸਮੇਂ ਅਸੀਂ ਲੱਕੀ Tyre Showroom ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਨਕੋਦਰ ਰੋਡ ਨੇੜੇ ਸਤਿਗੁਰੂ ਰਵਿਦਾਸ ਧਾਮ ਦੇ ਬਿਲਕੁਲ ਨਾਲ ਹੀ ਜਿਹੜਾ ਸ਼ੋਰੂਮ ਆ। ਇੱਥੇ ਹਰ ਇੱਕ ਪ੍ਰਕਾਰ ਦੇ ਤੁਸੀਂ ਜਿਹੜੇ ਟਾਇਰ ਆ ਅਵੇਲੇਬਲ ਹੈਗੇ ਆ ਔਰ ਇਹ ਤੁਸੀਂ ਦੇਖ ਸਕਦੇ ਸੈਕਿੰਡ ਹੈਂਡ ਟਾਇਰ ਵੀ ਜਿਹੜੇ ਇੱਥੋਂ ਮਿਲ ਜਾਂਦੇ ਆ ਔਰ ਨਵੇਂ ਜਿਹੜੇ ਟਾਇਰ ਆ, ਵੱਖ-ਵੱਖ ਕੰਪਨੀਆਂ ਦੇ ਟਾਇਰ ਆ, ਤੁਸੀਂ ਦੇਖ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਇੱਥੇ ਆ। ਇੱਕ ਵਾਰੀ ਜ਼ਰੂਰ ਤੁਸੀਂ Lucky Tyre ਸ਼ੋਰੂਮ ਵਿਖੇ ਪਹੁੰਚੋ। ਆਓ ਸਾਥੀ, ਤੁਹਾਨੂੰ ਹੋਰ ਵੀ ਮਸ਼ੀਨਾਂ ਦਿਖਾਉਂਦੇ ਆ ਇੱਥੇ। ਸਾਥੀ, ਆਓ ਆਪਾਂ ਤੁਹਾਨੂੰ ਲੱਕੀ Tyre Showroom ਦੇ ਵਿਖੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਾਂ ਆ। ਭਾਜੀ, ਪਹਿਲਾਂ ਤਾਂ ਮੈਨੂੰ ਇਹ ਤਾਂ ਤੁਸੀਂ ਦੱਸੋ ਆਪਣੇ ਸਰੋਤਿਆਂ ਨੂੰ, ਜਿਹੜੀਆਂ ਮਸ਼ੀਨਾਂ ਚਲੋ ਤਾਂ ਹਵਾ ਵਾਲੀ ਆ, ਆਹ ਜਿਹੜੀ ਮਸ਼ੀਨਾਂ ਕਾਹਦੀਆਂ ਮਸ਼ੀਨਾਂ, ਕੀ ਕੀ ਇਹਨਾਂ ਹੁੰਦਾ ਜੀ?
ਸਰ, ਇਹ ਆਪਣਾ ਹੈਗਾ ਵੀਲ ਬੈਲੈਂਸਰ। ਜਿਹੜੀ ਆਪਣੀ ਗੱਡੀ ਜਿੱਦਾਂ ਰੋਡ 'ਤੇ ਬਬਲ ਕਰਦੀ ਆ ਜਾਂ 80 ਜਾਂ 100 ਦੀ ਸਪੀਡ ਤੋਂ ਉੱਪਰ ਜਾਂਦੇ ਗੱਡੀਆਂ ਟੱਪਦੀ ਆ, ਇਹ ਉਹਨੂੰ ਸਟੇਬਲ ਕਰਨ ਲਈ ਸਪੈਸ਼ਲ ਮਸ਼ੀਨ ਆ। ਇਹਦੇ ਉੱਪਰ ਹਰ ਤਰੀਕੇ ਦਾ weight ਲੱਗਦਾ ਆ। ਇੱਕ weight ਹੁੰਦਾ ਜੀ ਸਟਿੱਕਰ weight, ਇਹਦੇ ਚਾਰਜਿਸ ਅਲੱਗ ਹੁੰਦੇ ਆ, ਅਤੇ ਜਿਹੜਾ ਇੱਕ ਹੁੰਦਾ ਆ ਆਪਣਾ ਸਿੱਕਾ weight, ਇਹਦੇ ਅਲੱਗ ਹੁੰਦੇ ਆ। ਆਪਾਂ ਉਸ ਹਿਸਾਬ ਨਾਲ ਇਹਨਾਂ ਨੂੰ ਸਟੇਬਲ ਕਰੀਦਾ ਕਿ ਗੱਡੀ ਦੀ ਦੁਬਾਰਾ ਕੋਈ ਕੰਪਲੇਂਟ ਨਾ ਆਵੇ ਅਤੇ ਗੱਡੀ ਦੀ ਗ੍ਰਿਪ ਵਧੀਆ ਬਣੀ ਰਹੇ ਰੋਡ 'ਤੇ।
ਸਰ, ਇੱਧਰ ਆਇਓ ਜੀ ਮਸ਼ੀਨ। ਜੀ ਜੀ।
ਪਲੱਸ ਸਾਡੇ ਤੋਂ ਹੈਗੀ ਹੈ ਇੱਕ ਆਪਣਾ ਟਾਇਰ ਚੇਂਜਰ। ਇਹ ਆਪਣਾ ਟਾਇਰ ਚੇਂਜਰ ਵੈਸੇ ਤਾਂ ਹਰ ਤੁਹਾਨੂੰ ਟਾਇਰਾਂ ਦੀ ਸ਼ੋਰੂਮ 'ਤੇ ਮਿਲ ਜਾਏਗਾ, ਲੇਕਿਨ ਇਹ ਟਾਇਰ ਚੇਂਜਰ ਦੀ ਖਾਸੀਅਤ ਇਹ ਹੈ ਕਿ ਸਭ ਤੋਂ ਵੱਡਾ ਆ। ਇਹਦੇ ਵਿੱਚ 22 ਤੋਂ ਲੈ ਕੇ 24 ਇੰਚ ਤੱਕ ਹਰ ਤਰੀਕੇ ਦੇ ਟਾਇਰ ਆਪਾਂ ਫਿੱਟ ਕਰ ਸਕਦੇ ਹਾਂ, ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਆਪਾਂ ਹਰ ਤਰੀਕੇ ਦੇ ਟਾਇਰ ਇੱਥੇ ਫਿਟਿੰਗ ਹੋ ਜਾਂਦੀ ਹੈ।
ਸਾਥੀਓ, ਜਿਵੇਂ ਤੁਹਾਨੂੰ ਭਾਜੀ ਉਹਨਾਂ ਨੇ ਦੱਸਿਆ ਹੈ ਕਿ ਗਰਮੀਆਂ ਦੇ ਵਿੱਚ ਜਿਹੜੀ ਨੋਰਮਲ ਹਵਾ ਬਿਲਕੁਲ ਨਾ ਭਰਾਓ, ਇਹਨਾਂ ਦੇ ਕੋਲ ਇੱਥੇ ਜਿਹੜੀ ਮਸ਼ੀਨ ਅਵੇਲੇਬਲ ਆ ਨਾਈਟ੍ਰੋਜਨ, ਇਹਦੇ ਨਾਲ ਤੁਸੀਂ ਠੰਡੀ ਹਵਾ ਭਰਾ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਕਿ ਬਾਹਰ ਗਰਮੀ ਬਹੁਤ ਆ। ਅਗਰ ਤੁਸੀਂ ਇਹ ਨੋਰਮਲ ਹਵਾ ਭਰਾਉਂਦੇ ਆ ਇਸ ਤਰ੍ਹਾਂ ਦੇ ਪਾਈਪ ਰਾਹੀਂ ਤਾਂ ਟਾਇਰ ਵੀ ਜਿਹੜੇ ਗਰਮ ਰਹਿੰਦੇ ਆ ਔਰ ਫਿਰ ਉਹ ਹਵਾ ਵੀ ਬੜਾ ਟਾਈਮ ਨਹੀਂ ਰਹਿੰਦੀ। ਔਰ ਇਹਨਾਂ ਦੇ ਕੋਲ ਸਪੈਸ਼ਲ ਜਿਹੜੀ ਮਸ਼ੀਨ ਹੈ ਨਾਈਟ੍ਰੋਜਨ ਵਾਲੀ, ਭਾਈ ਇੱਧਰ ਮਾਰਿਓ ਬੜਾ ਕੈਮਰਾ, ਅਤੇ ਇਸ ਮਸ਼ੀਨ ਰਾਹੀਂ ਜਿਹੜੀ ਠੰਡੀ ਹਵਾ ਭਰੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਲੋਕੇਸ਼ਨ ਆ, ਸਤਿਗੁਰੂ ਰਵਿਦਾਸ ਧਾਮ ਦੇ ਬਿਲਕੁਲ ਨਜ਼ਦੀਕ ਜਿਹੜੀ ਲੱਕੀ Tyre Showroom ਆ ਔਰ ਬਹੁਤ ਵਧੀਆ ਸਟਾਫ ਇਹਨਾਂ ਦੇ ਨਾਲ। ਇਹਨਾਂ ਦੇ ਕੋਲ ਬਹੁਤ ਸੋਹਣਾ ਸਟਾਫ ਆ, ਵਧੀਆ ਜਿਹੜੀ ਸਰਵਿਸਿੰਗ ਆ, ਹਰ ਇੱਕ ਪ੍ਰਕਾਰ ਦਾ ਟਾਇਰ ਜਿਹੜਾ ਇੱਥੋਂ ਮਿਲਦਾ ਆ। ਜਿੰਨੇ ਵੀ ਸਾਥੀ ਜਲੰਧਰ ਦੇ ਲਾਗੇ ਛਾਗੇ ਦੇ ਏਰੀਏ ਦੇ ਹੈਗੇ, ਉਹ ਇੱਕ ਮੌਕਾ ਜ਼ਰੂਰ ਲੱਕੀ ਟਾਇਰ ਜਿਹੜੇ ਸ਼ੋਰੂਮ ਦੇ ਸਾਥੀਆਂ ਨੂੰ। ਸਾਥੀਓ, ਅੱਜ ਅਸੀਂ Lucky Tyre Showroom ਵਿਖੇ ਪਹੁੰਚੇ ਹਾਂ, ਜੋ ਜਲੰਧਰ ਵਿਖੇ ਸਤਿਗੁਰੂ ਰਵਿਦਾਸ ਧਾਮ ਦੇ ਬਿਲਕੁਲ ਨਜ਼ਦੀਕ ਆ। ਆਓ ਆਪਾਂ ਗੱਲਬਾਤ ਕਰਦੇ ਹਾਂ ਸਾਥੀਆਂ ਦੇ ਨਾਲ ਕਿ ਇੱਥੇ ਕਿਹੜੀ ਕਿਹੜੀ ਕਾਰ ਦੇ ਜਿਹੜੇ ਟਾਇਰ ਅਵੇਲੇਬਲ ਹਨ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਅੱਜ ਲੱਕੀ ਟਾਇਰ ਕੰਪਨੀ ਦੇ ਗੱਲ ਕਰ ਰਹੇ ਹੋ ਜੀ, ਅਤੇ ਆਪਣੇ ਗੁਰੂ ਰਵਿਦਾਸ ਧਾਮ ਦੇ ਨੇੜੇ ਹੈ ਜੀ ਸ਼ੋਰੂਮ ਆਪਣਾ। ਆਪਾਂ ਤੋਂ ਹਰ ਤਰ੍ਹਾਂ ਦੇ ਟਾਇਰ ਅਵੇਲੇਬਲ ਆ ਜੀ, ਹਰ ਤਰ੍ਹਾਂ ਦੀ ਕੰਪਨੀ, ਅਪੋਲੋ, ਬ੍ਰਿਜਸਟੋਨ, ਯੋਕੋਹਾਮਾ, ਸੀਏਟ, JK, ਹਰ ਤਰ੍ਹਾਂ ਦੀ ਕੰਪਨੀ ਆਪਾਂ ਨੂੰ ਮਿਲ ਜਾਏਗੀ। ਇਹਨਾਂ ਦੇ ਵਿੱਚ ਸਰ 5 ਈਅਰ ਦੀ ਵਾਰੰਟੀ ਆਪਾਂ ਨੂੰ ਮਿਲੇਗੀ। ਕੋਈ ਵੀ ਜਿੱਦਾਂ ਫਿਊਚਰ 'ਚ ਕੰਪਲੇਂਟ ਆਵੇ ਕਿ ਆਪਾਂ ਉਹਦੇ ਵਿੱਚ ਕੱਟ ਦੀ ਵੀ ਗਰੰਟੀ ਦਿੰਦੇ ਹਾਂ ਅਤੇ ਫੁੱਲੇ ਦੀ ਵੀ ਗਰੰਟੀ ਦਿੰਦੇ ਹਾਂ, ਅਤੇ ਉਹਨਾਂ ਦੀ ਆਪਣੀ ਕਾਊਂਟਰ ਰਿਪਲੇਸਮੈਂਟ ਆਪਾਂ ਇੱਥੇ ਦੁਕਾਨ 'ਤੇ ਆਪਾਂ ਨੂੰ ਰਿਪਲੇਸਮੈਂਟ ਕਰਕੇ ਦੇਵਾਂਗੇ ਜੀ। ਬਾਕੀ ਆਪਾਂ ਤੋਂ ਟੂ ਵੀਲਰ ਵੀ ਹਰ ਤਰ੍ਹਾਂ ਦੇ ਅਵੇਲੇਬਲ ਆ। ਤੁਸੀਂ ਹਰ ਤਰੀਕੇ, ਚਾਹੇ ਚੌੜਾ ਟਾਇਰ, ਚਾਹੇ ਪਤਲਾ ਟਾਇਰ ਜਾਂ ਸਕੂਟੀ ਦਾ, ਜਿਸ ਤਰੀਕੇ ਦਾ ਵੀ ਟਾਇਰ ਤੁਹਾਨੂੰ ਚਾਹੀਦਾ ਹੈ ਉਹ ਅਵੇਲੇਬਲ ਆ। ਆਪਾਂ ਤੋਂ ਸੈਕਿੰਡ ਹੈਂਡ ਟਾਇਰਾਂ ਦੀ ਵੀ ਫੈਸਿਲਿਟੀ ਹੈਗੀ ਆ, ਅਤੇ ਆਪਾਂ ਕੋਲ ਅਲੋਏ ਵੀਲ ਸਾਰੇ ਮਿਲ ਜਾਣਗੇ, ਪਰ ਪੁਰਾਣੇ ਵੀ ਅਤੇ ਨਵੇਂ ਵੀ, ਜਿਸ ਤਰ੍ਹਾਂ ਦੀ ਤੁਹਾਨੂੰ ਨੀਡ ਹੈਗੀ ਆ, ਹਰ ਤਰ੍ਹਾਂ ਦੀ ਆਪਾਂ ਨੂੰ ਫੈਸਿਲਿਟੀ ਅਵੇਲੇਬਲ ਹੈਗੀ ਆ। ਅਤੇ ਆਪਾਂ ਨਾਲ ਦੇ ਨਾਲ ਅਲਾਈਨਮੈਂਟ, ਵੀਲ ਬੈਲੈਂਸ, ਫਿਟਿੰਗ, ਇਹ ਸਭ ਫੈਸਿਲਿਟੀ ਦੇ ਰਹੇ ਹਾਂ। Thank you. ਹਾਂਜੀ, ਅਤੇ ਜਿਹੜਾ ਵੀ ਕਸਟਮਰ ਜਿੱਦਾਂ ਘੱਟ ਬਜਟ ਦੇ ਟਾਇਰ ਚਾਹੁੰਦਾ ਹੋਵੇ, ਆਪਾਂ ਤੋਂ ਸੈਕਿੰਡ ਹੈਂਡ ਟਾਇਰ ਅਵੇਲੇਬਲ ਆ। ਆਪਾਂ ਉਹ ਉਹਨਾਂ ਨੂੰ ਵਧੀਆ ਕੰਡੀਸ਼ਨ 'ਚ ਸੈਕਿੰਡ ਹੈਂਡ ਟਾਇਰ ਦੇਵਾਂਗੇ ਅਤੇ ਬੈਸਟ ਰੇਟ ਦੇਵਾਂਗੇ ਮਾਰਕੀਟ ਨਾਲੋਂ ਕਿਤੇ ਵੀ। ਅਤੇ ਆਪਣੇ ਕੋਲ ਨਾਲ ਦੇ ਨਾਲ ਟਿਊਬਾਂ ਦੀ ਫੈਸਿਲਿਟੀ ਹੈਗੀ ਆ, ਆਪਾਂ ਹਰ ਤਰ੍ਹਾਂ ਦੀ ਟਿਊਬ ਦਿੰਦੇ ਕਾਰ ਦੀ ਵੀ, ਬਾਈਕ ਦੀ ਵੀ ਪਲੱਸ। ਅਤੇ ਆਪਾਂ ਆਪਣੀ ਸ਼ੋਪ ਹੈਗੀ ਆ ਨਕੋਦਰ ਰੋਡ 'ਤੇ, ਗੁਰੂ ਰਵਿਦਾਸ ਧਾਮ ਦੇ ਨੇੜੇ।